ਯਾਰ ਠੋਕੇ ਇੱਕ ਮਿੰਟ ਪਾਣੀ ਪਿਲਾ ਦੇ ਪਾਣੀ ਕਿੱਧਰ ਕੋਈ ਵੀ ਨਹੀਂ ਅੰਨੇ ਕਿੱਥੇ ਤੁਸੀਂ ਹੈਲੋ ਹੈਲੋ ਕਿੱਥੇ ਹੈ ਤੁਸੀਂ ਮੈਂ ਘਰ ਆ ਰਿਹਾ ਆ ਰਿਹਾ ਹਾਂ ਕਰ ਰਿਹਾ ਹਾਂ ਸੈਮੇ ਟਿਕਣਾ ਗਿਆ ਚੁਤਿਆ ਸੈਮ ਤੇ ਬਹਿ ਗਿਆ ਸੀਗੇ ਹੂੰ ਹੂੰ ਬਹੁਤ ਸਮਝਦੀ ਕਰਦੀ ਹਾਂ ਮੈਨੂੰ ਪੈਸੇ ਚਾਹੀਦੇ ਸੀ ਯਾਰ ਤੋ ਇਹ ਕਿੱਦਣ ਮੈਂ ਬੰਦ ਜਾਣਾ 20 ਵਰ੍ਹੇ 20 ਸਾਲ ਮਿਲ ਜਾਣਗੇ ਮੇਰੀ ਗੱਲ ਸੁਣੋ ਤੂੰ ਮੈਨੂੰ ਫੋਨ ਤਾਂ ਕਰਦੀ ਨਹੀਂ ਕੀ ਭਾਈ ਯਾਰ ਮੇਰੇ ਕੋਲ ਐਸੇ ਪੈਸੇ ਹੈ ਨਹੀਂ ਮੈਂ ਤੈਨੂੰ ਖਾ ਲਾ ਜੇ ਮੈਂ ਪਹਿਲਾਂ ਪਹਿਲਾਂ ਮੇਰੀ ਤਾਂ ਇੱਕ ਮਿੰਟ ਪਹਿਲਾਂ ਕਿ ਮੈਂ ਤਾਂ ਤੈਨੂੰ ਆਪਾਂ ਰੋਜ਼ ਫੋਨ ਕਰਾਂ ਤੂੰ ਕਿਹਾ ਕੋਈ ਟਾਈਮ ਨਹੀਂ ਚਾਹੀਦਾ ਮੈਨੂੰ ਕੀ ਪਤਾ ਤੁਹਾਡੇ ਘਰ ਕੌਣ ਕੌਣ ਹੁੰਦਾ ਨਹੀਂ ਕੌਣ ਕੌਣ ਆ ਜਾਂ ਤੂੰ ਕੀ ਮੈਂ ਮੇਰੇ ਨਾਲ ਬੰਦ ਗਿਆ ਤੇ ਉੱਦਣ ਕਰ ਦੇਣੀ ਹੈ ਜੇ ਤੁਸੀਂ ਨਹੀਂ ਨਹੀਂ ਤੂੰ ਮੈਨੂੰ ਮੈਂ ਕਾਲ ਤਾਂ ਮਾਰ ਹੀ ਸਕਦੀ ਹਾਂ ਫਿਰ ਮੈਂ ਆਪੇ ਫੋਨ ਕਰ ਲੂੰ ਮੈਂ ਮੈਂ ਕਾਲ ਕਿੱਦਾਂ ਮਾਰ ਮੇਰੇ ਨਾਲ ਤਾਂ ਪੈਸੇ ਹੀ ਨਹੀਂ ਭੈਣ ਦੀ ਜਿਆਦਾ ਸਾਲੇ ਜਿਆਦਾ ਤੇ ਪੈਸੇ ਕਦੀ ਵੀ ਮੈਂ ਪੈਸੇ ਹੁੰਦੇ ਹੀ ਨਹੀਂ ਤੇਰੇ ਪੈਸੇ ਤੁਸੀਂ ਜਿਆਦਾ ਪਵਾ ਦੋ ਮੈਂ ਤੈਨੂੰ ਬੁਵਾ ਲੂੰਗਾ ਉਹ ਚਲੋ ਉਹ ਤੇ ਤੂੰ ਮੈਸਕਲ ਮੈਂ ਤੂੰ ਜਿਹੜੇ ਤੂੰ ਮੈਸਕਲ ਮਾਰ ਨਹੀਂ ਆਣਾ ਉਹਦੇ ਪੈਸੇ ਪੁਆਤੇ ਹਨਾ ਹਾਂ ਹਾਂ ਮੇਰੀ ਗੱਲ ਸੁਣ ਤਾ ਹਾਂ ਹਾਂ ਜਿਹੇ ਪੈਸੇ ਪੁਆਤੇ ਹੂੰ ਹੂੰ ਮੈਂ ਹਨ ਜਿੱਦਾਂ ਮੈਂ ਕੱਲ ਨੂੰ ਮੈਂ ਤੈਨੂੰ ਮੈਸਕਲ ਮਾਰੂ ਨੂੰ ਮੈਂ ਬਾਈ ਗੁਰੂ ਦੀ ਸੌਂਦ ਦਿੱਤੀ ਤਾਂ ਠੀਕ ਆ ਇਹ ਇਲਾ ਜੀ ਜੀ ਮੈਂ ਤੈਨੂੰ ਵਾਦਾ ਕੀਤਾ ਮੈਂ ਸੌ ਆ ਬਾਈ ਗੁਰੂ ਦੀ ਹੂੰ ਚਲ ਠੀਕ ਆ ਉਹ ਤਾਂ ਗੱਲ ਮੈਂ ਨਪਾ ਮੈਂ ਤੁਹਾਡੀ ਜਾਨਾ ਖਾਣੀ ਕਰੂਗਾ। ਮੇਰੀ ਗੱਲ ਸੁਣਾ। ਭੈਣ ਦੀ ਆ ਮੈਨੂੰ ਨਾ ਮਾਰਦੀ। ਨਹੀਂ ਮੈਂ ਤੁਹਾਡੀ ਕਾ ਮਰ ਜੂਗੀ। ਪਹਿਲਾਂ ਪਹਿਲਾਂ ਮੇਰੀ ਗੱਲ ਸੁਣ। ਹਾਂ। ਤੇ ਤੁਮ ਮੈਨਾਂ ਨਵਾਉਂਗੀ ਸਹੀ। ਹਾਂ। ਹੈਂ। ਹਾਂ। ਤੇ ਇਹ ਨਾ ਹੋਏ ਵਿਚੇ ਧੋਖਾ ਕਰ ਜੀ। ਨਹੀਂ ਸਾਂ ਲੱਗਿਆ ਮੈਂ ਇੱਧਰ ਹੀ ਮੈਂ ਤੁਹਾਨੂੰ ਆਪਣੇ ਜਿਲ੍ਹੇ ਤੋਂ ਤੰਦ ਕੀਤਾ ਕਿ ਤੁਸਮੈਨ ਬਹੁਤ ਚੰਗੇ ਲੱਗਦੇ ਹੋ। ਹਾਂ। ਹਾਂ। ਦੇਖ ਲਓ। ਦੇਖ ਲਾਪਾ। ਹਾਂ। ਦੇ ਨਾਲ ਜਦੋਂ ਮੇਰਾ ਭਰਾ ਉਧਰ ਤੁਰ ਪੀਆ ਪਰ ਮੈਂ ਕੰਨ ਕਦੇ ਨਹੀਂ ਚੜਕਾਰੀ ਜੀ ਹਾਂ ਉਹ ਸੁਣਾ ਕੇ ਦਮ ਜੇ ਤੁਸੀਂ ਮੈਨੂੰ ਧੋਖਾ ਦੇਤਾ ਤਾਂ ਖੜ ਫੇਰ ਮੈਂ ਮਰ ਜਾਣਾ ਜੇ ਤੁਸੀਂ ਮੈਨੂੰ ਧੋਖਾ ਦਿੱਤਾ ਮੈਂ ਨਹੀਂ ਤੇਨੇ ਧੋਖਾ ਦਿੰਦਾ ਮੈਂ ਤੈਨੂੰ ਪਤਾ ਕਰਦਾ ਰੱਖਣੀ ਚਾਹੁੰਦਾ ਫਰੈਂਡ ਮਰਨ ਜਾਣਾ ਇੱਕ ਗੱਲ ਹੋਰ ਹੈ ਮੇਰੀ ਹੂੰ ਹੂੰ ਤੁਸੀਂ ਕਿਸੇ ਮੋੜਿਆਂ ਨੂੰ ਦੱਸਣਾ ਨਹੀਂ ਕਿ ਮੇਰੀ ਇਹ ਫਰੈਂਸ਼ੀਪ ਵਿੱਚ ਪਹਿਲਾਂ ਮੇਰੀ ਗੱਲ ਸੁਣੋ ਮੈਂ ਅੱਜ ਤੱਕ ਤੁਸੀਂ ਦੱਸਿਆ ਨੇ ਦੱਸਣਾ ਨਹੀਂ ਮੈਂ ਦੱਸਣਾ ਗੱਲਿਆ ਮੈਨੂੰ ਮੈਨੂੰ ਬਤਨਾਮੀ ਕੰਨ ਦੀ ਲੋੜ ਨਹੀਂ ਨਾ ਆਪਣੀ ਨਾ ਦੇ ਰਿਖਣ ਦੀ ਲੋੜਿਆ ਨਾਲੇ ਇੱਕ ਗੱਲ ਹੋਰ ਠਾਡੀ ਘਰ ਦੀ ਸਕੂਲ ਨਹੀਂ ਹੋਣੀ ਚਾਹੀਦੀ ਯਾਰ ਤੂੰ ਉਹੀ ਗੱਲ ਕਰਦੀ ਐ ਮੈਨਾਂ ਦਾ ਮੈਨੂੰ ਕੋਈ ਹੈ ਹੀ ਨਹੀਂ ਤੂੰ ਪਰਾਂ ਮੇਰੇ ਨਾਲ ਕਿਦਾਂ ਰੱਖ ਲਈਆ ਨਹੀਂ ਮੈਂ ਮੈਂ ਤਾਂ ਤੇਰੇ ਮੁੰਡੇ ਕਰੀ ਲਾਣੇ ਕਰੀ ਕਿਸਨਾਂ ਅੰਦੇ ਆ ਬਈ ਨਹੀਂ ਇਦਾਂ ਦਾ ਬਣਾ ਨਹੀਂ ਗਏ ਇਹ ਤੈਨੂੰ ਦੱਸਾਂ ਨਾ ਮੈਂ ਤੈਨੂੰ ਪਹਿਲਾਂ ਦੱਸ ਦਿੰਦਾ ਜੇ ਨਾ ਮੈਂ ਠਾਲੀ ਤੋਂ ਬਗੈਰ ਰੋਟੀ ਮੈਂ ਰੋਟੀ ਨਹੀਂ ਖਾਂਦੀ ਜੇ ਰਾਤ ਨੂੰ ਠਾੜ ਤੋਂ ਬਗੈਰ ਬੰਦੀ ਆ ਤੇ ਮੈਂ ਕੱਲ ਤੋਂ ਮਾਦੀ ਦਾ ਹੈ ਨਹੀਂ ਤੇ ਰੋਟੀ ਖਾਂ ਆਉਂਗੀ ਬਸ ਫੇਲਾ ਹੈ ਨੇ ਤੇ ਮੇਨੂੰ ਹਰ ਤਰ੍ਹਾਂ ਆਉਂਦਾ ਕਿ ਕਦੋਂ ਕੰਮ ਤੋਂ ਆਉਦੇ ਹੋਗੇ ਕਦੋਂ ਸੌਂਦੇ ਹੋਗੇ ਕਦੋਂ ਰੋਟੀ ਖਾਂਦੇ ਹੋਗੇ ਨਾ ਨਾ ਤਾਂ ਮਤ ਦਾ ਵਾ ਆਈ ਰਛੇ ਤੀਂ ਤੂੰ ਮੈਂ ਸਕਲ ਮੈਂ ਤੇਰਾ ਕੱਲੂ ਕੱਲੂ ਪਹਿਲ ਮੈਂ ਹੈਲੋ ਹਾਂ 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 ਕਾਉਂ ਤੋਂ ਪਹਿਲੇ ਕਾਉਂ ਤੋਂ ਪਹਿਲੇ ਪਹਿਲੇ ਮੈਂਨੇ ਕੱਲੂ ਮੈਂਨੇ ਆ ਤਵਾ ਪਰ ਮਨ ਨਾਲ ਪਹਿਵਣ ਮੈਨੂੰ ਰੋਜ਼ ਸ਼ਵੀਰ ਸਾਹਮਣੇ ਨਾਲ ਮੈਸ ਕਾਲ ਜ਼ਰੂਰ ਮਾਰਨੀ ਮਾਰਨੀ ਆ ਤੇ ਇਹ ਮੇਰੀ ਮੰਮੀ ਨਾ ਹੋਵੇ ਕੋਲ ਤਾਂ ਮੈਸ ਕਾਲ ਨੂੰ ਵੀ ਕੋਲ ਮੈਸ ਕਾਲ ਮਾਰ ਕੇ ਕੱਟ ਦੇਣੀ ਆ। ਕੀ ਠੀਕ ਆ? ਠੀਕ ਆ। ਇੱਕਦਾਂ ਹੋ ਰਿਹਾ। ਇੱਕਦਾਂ ਹੋ ਰਿਹਾ। ਜਿੱਦਣ ਆ ਨਾ ਮੰਮੀ ਤੇ ਹਾਂ ਜਿੱਦਣ ਤੇਰੀ ਮੰਮੀ ਨਾ ਹੋਵੇ ਨਾ ਮੈਸ ਕਾਲ ਇੱਕ ਨਹੀਂ ਮਾਰਨੀ ਦੋ ਮਾਰਨੀ ਆ। ਕੀ ਠੀਕ ਆ? ਮੇਰੀ ਗੱਲ ਤੋਂ ਅੱਗੇ ਪਹਿਲਾਂ ਹਮ ਔਰ ਰੱਜ ਕੇ ਗੱਲਾਂ ਕਰੂ ਮੰਮੀ ਮੇਰੀ ਹੈਨੇਗੀ ਘਰ। ਕੀ ਠੀਕ ਆ? ਨਿਆਰੇ ਆਗਾ ਇਹ ਤਾਂ ਹਾਂ ਮੰਮੀ ਚਾਹਤ ਨੂੰ ਦੇਈਓ। ਜਾ ਕਿ ਬਰਾਤ ਆਉਂਦੀ ਦੀ ਹੋ ਕੇ ਰਾਹ ਵਿੱਚ ਹੂੰ ਹੂੰ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਪਹਿਲਾਂ ਹਾਂ ਦਾਤੋ ਤੁਸੀਂ ਇੱਥੇ ਸ਼ਾਮ ਨੂੰ ਢੇੜਾ ਮਾਰਜਿਆ ਕਰੋ ਤਾਂ ਕਿੰਨੀ ਜੀਰਵਾਤ ਕੱਲ ਢੇੜਾ ਮਾਰੇ ਅੰਨੀ ਹਾਂ ਉਹ ਦੱਸ ਕੇ ਕਿ ਉਹ ਮੈਂ ਕੈਮੀ ਕੁਛ ਨੂੰ ਸ਼ੱਕ ਨਾ ਭੇਜ ਬਦਨਾਮੀ ਨਾ ਹੋ ਜAVE ਠੀਕ ਨਹੀਂ ਤੁਸੀਂ ਇੱਧਰ ਸੈਰ ਵਾਸਤੇ ਆ ਜਾ ਕਰੋ ਤਾਂ ਪਲੀਜ਼ ਸੈਰ ਵਾਦੇ ਲੋਕਾਂ ਨੂੰ ਸ਼ੱਕੀ ਜੇ ਪੈਣਾ ਸ਼ੱਕ ਭੇਜਣਾ ਜਦੋਂ ਮੈਂ ਪੱਠਿਆਂ ਨੂੰ ਆ ਜਾਨੀ ਆ ਉਦੋਂ ਤੁਸੀਂ ਆ ਜਾਨੇ ਜਦ ਮੈਂ ਘਰ ਹੁੰਦੀ ਹਾਂ ਉਦੋਂ ਤੁਸੀਂ ਆਉਂਦੇ ਵੀ ਨਹੀਂ ਹਾਉਣਾ ਵਾ ਕਰ ਹਾਂ ਹਾਉਣਾ ਵਾ ਹਾਂ ਨਾਇਓ ਫਰੀਜ਼ਰ ਨੇ ਮੰਮੀ ਚਾਪਣਾ ਗਈ ਮੰਮੀ ਚਾਪ ਨੀ ਨੀ ਨਾ ਮੈਂ ਤਰ ਕਿਉਂ ਮੈਂ ਇੱਦਾਂ ਦੀ ਕੰਮ ਕਿਉਂ ਨਾ ਮੈਂ ਸਾ ਤੇ ਤੁਹਾਦੇ ਸਿਆਪ ਕੰਮ ਦਾ ਟਾਈਮ ਹੁੰਦਾ ਹੈ ਹਾਂ ਮੇਰੇ ਤੁਹਾਡੇ ਕੰਮ ਦਾ ਟਾਈਮ ਹੁੰਦਾ ਹੈ ਸ਼ਾਮ ਵਾਰੀ ਕੰਮ ਤੇ 9 ਵਜੇ ਲੱਗੀ ਦਾ ਅੱਛਾ ਹੂੰ ਅੱਛਾ ਪਹਿਲੇ ਦੋ ਰੋਟੀ ਖਾ ਲਈ ਰੋਟੀਆਂ ਸਵੇਰੇ ਥੋੜਾ ਛਾਈ ਦੀ ਆ ਹਾਂ ਸਵੇਰ ਨੂੰ ਖਾ ਲਈਆ ਮੈਂ ਦੇਖਾਂ ਮੈਨੂੰ ਪਤਾ ਸੀ ਤੁਸੀਂ ਰੋਟੀ ਨਹੀਂ ਖਾਦੀ ਆ ਜੀ ਹੂੰ ਮੈਂ ਮੇ ਰੋਟੀ ਮਾਸੀ ਖਾਦੀ ਆ ਕੀ ਗੱਲ ਤੂੰ ਸੇ ਮੇਰੇ ਤਬੀਬਵਾਰੇ ਪੁੱਛਦੇ ਮੈਨੂੰ ਕੀ ਹੋਇਆ ਨਹੀਂ ਹੋਇਆ ਕੀ ਆ ਮੈਂ ਪਤਾ ਨਹੀਂ ਤੇ ਬਮਾਰ ਇੰਨਾ ਟਾਈਮ ਲੱਗ ਰਿਹਾ ਬੇਲੇ ਮੈਂ ਦੱਸ ਬੁਛਾ ਬੁਛਾ ਕਹਦਾ ਮੈਂ ਕਿਹੜਾ ਪੁੱਛੰਦਾ ਕਹਿ ਮੈਂ ਦੱਸ ਬੇਲੇ ਮੈਨੂੰ ਅੱਛਾ ਤੂੰ ਸਤਾ ਰਹੀ ਛਿਹ ਨਹੀਂ ਮੇਰੇ ਕੋਲ ਫਸ ਗਿਆ ਦੇ ਪੰਮੇ ਮਰ ਜਮਾ ਪੁੱਛਾ ਕਿੱਥੇ ਦੱਸ ਹਾਏ ਮੇਰੀ ਜਾਨ ਨਹੀਂ ਯਾਦਾ ਦੱਸ ਪਹਿਲਾ ਟਾਈਮ ਕਦੀ ਹਾਂ ਹੌਣ ਤੋਂ ਲੱਗਦਾ ਟਾਈਮ ਲੱਗਦਾ ਦੱਸ ਪਹਿਲਾਂ ਓਏ ਹੋਏ ਮੈਂ ਤਾਂ ਤੇ ਨਹੀਂ ਮਰ ਜਮਾ ਤੂੰ ਤਾਂ ਅੱਜ ਤੱਕ ਟਾਈਮ ਨਹੀਂ ਲੱਗਦਾ ਇਹ ਤਾਂ ਮੇਰਾ ਮੇਰਾ ਤਾਂ ਟਾਈਮ ਖੁੱਲਿਆ ਤੂੰ ਆਪਾਂ ਰਹਿ ਗਾੜ ਸਮਾਂ ਕੇ ਕਿਉਂਕਿ ਤੂੰ ਮੇਰੀ ਤੁਸੀਂ ਮੇਰੀ ਜਾਨ ਤੋਂ ਵੀ ਵੱਧ ਪਿਆਰੀ ਹੈ ਉਹ ਮੇਰੀ ਗੱਲ ਤੇਰੀ ਮੈਂ ਮੰਨਦਾ ਤੇਰੀ ਮੈਂ ਪਰ ਜਿੰਨਾ ਤੂੰ ਸਾਨੂੰ ਪਿਆਰ ਕਰਦੀ ਉਹਨਾਂ ਕਦ ਤੈਨੂੰ ਐਸੀ ਕਰਦੇ ਆ ਠੀਕ ਨਹੀਂ ਉਹ ਦੱਸ ਤਾ ਪਹਿਲਾਂ ਨਹੀਂ ਨਹੀਂ ਲੈ ਲੇ ਜਿੰਨਾ ਮੈਂ ਤੈਨੂੰ ਪਿਆਰ ਕਰਦੀ ਮੈਂ ਤੁਸੀਂ ਮੈਨੂੰ ਨਹੀਂ ਕਰ ਸਕਤਾ ਪਰ ਕੇ ਦੇਖ ਲਈ ਠੀਕ ਪਰ ਕੇ ਦੇਖ ਲਈ ਅੱਜ ਹੂੰ ਮੇਰਾ ਤਾਂ ਸੁਤਰੀ ਰਹਿਣ ਨੂੰ ਕਹਦੀ ਐ ਮੈਂ ਸਤਾ ਮਰਾਤ ਨੂੰ ਸੋਣ ਦੇ ਤੱਕ ਸੋਣ ਬਿਨਾਂ ਲੱਟੇ ਹੂੰ ਹੂੰ ਮੈਂ ਰਾਤ ਨੂੰ ਸੋਚਦੀ ਹੁੰਦੀ ਆ ਹਾਂ ਠੀਕ ਹੋਣਾ ਮੈਂ ਰਾਤ ਨੂੰ ਮੈਂ ਤਾਂ ਮੰਦਰ ਕੰਨੀ ਸਟੂਡੀਓ ਐਸ਼ ਕਰਦੀ ਹੁੰਦੀ ਆ ਹੂੰ ਹੂੰ ਜੋ ਉਹਨਾਂ ਕੋਲ ਚਾਹ ਪੀ ਗੋਚਾ ਜਾਣਾ ਜੋ ਮੈਂ ਰਾਤ ਨੂੰ ਖਾਣ ਦੀਆਂ ਮੈਂ ਤਾਂ ਮਨ ਦੇ ਲਗਾ ਦੋ ਸੂਜੂ ਨਾ ਪੈ ਜਾ ਜਾ ਆ ਨਹੀਂ ਆ ਕਿ ਮੈਂ ਅੱਜ ਰਾਤ ਨੂੰ ਅੱਜ ਆਹ ਨਹੀਂ ਯਾਰ ਮੇਰੇ ਮਨ ਹੀ ਹੁੰਦੀ ਕੋਈ ਮੈਂ ਨੀਂਦ ਦੀਆਂ ਗੋਲੀਆਂ ਦੇ ਕੇ ਮੈਂ ਤਾਂ ਇਹ ਸੋਚਦੀ ਕਿ ਆਪੇ ਦੁਨੀਆ ਤੋਂ ਦੂਰ ਚੱਲੀ ਜਿੱਥੇ ਤੂੰ ਹੋਵੇ ਕੰਮੇਹਾ ਮੈਂ ਹਾਂ ਮਾ ਬਸ ਤੇ ਤਵੇ ਵਾੜਾ ਕੋਲੇ ਜਾ ਰਹੇ ਆ ਮੈਂ ਕਿੱਥੇ ਨਿਕਲ ਜਾ ਰਿਹਾ ਜਾ ਰਿਹਾ ਇਹਦਾ ਵਾਡਾ ਹੁੰਦਾ ਕੜਲੇਂਦੇ ਮੈਂ ਜਾਣਾ ਹੈ ਜੋ ਫੋੜਾ ਰਹੀ ਹੁਣ ਮੈਨੂੰ ਨੰਬਰ ਦੇ ਕੇ ਕਿਉਂ ਫਿਰਤਾ ਸੀ ਹਾਂ ਤੇ ਕੋਈ ਹੋਰ ਰਹੀ ਇਹ ਮੇਰਾ ਨੰਬਰ ਨਹੀਂ ਇਹ ਕੋਲੇ ਲੈਣਾ ਤੇ ਮਮਾ ਨਹੀਂ ਨਹੀਂ ਫਿਰ ਮੈਂ ਉੱਥੇ ਤੈਨੂੰ ਫੋੜਾ ਲੱਗਾ ਮੈਨੂੰ ਤਾਂ ਪਿਆਰ ਤਾਂ ਮੈਂ ਨਹੀਂ ਕਿ ਆਈ ਦੇ ਬੰਦੇ ਜਾਣਾ ਮੈਂ ਚਾ ਠੀਕ ਆ ਮੈਂ ਉਦੋਂ 100 100 ਰੁਪਏ ਮੈਂ ਸਾਡੇ ਹੱਥ ਵਿੱਚ ਪਾਉਣ ਨੂੰ ਲੈਣ ਲੱਗੀ ਤੇ ਮੰਮੀ ਨੇ ਮੈਨੂੰ ਦੁੱਤੇ ਨਹੀਂ ਹਗੇ ਪੈਂਦੀ ਆ ਨਹੀਂ ਮੈਂ ਤੇ ਨੂੰ ਨਿਸ਼ਾਨ ਨਹੀਂ ਦਮਾ ਕੋ ਮੈਂ ਬਲੇਸਰ ਲੈਣ ਦਾ ਤੇ ਲਈ ਮਿਲ ਕਿਉਂ ਲੈ ਲੈ ਆਹ ਹਾਏ ਜੀ ਡਨ ਕਰੀਉਂ ਕੀ ਆ ਤਾ ਤਾਉਂਗਾ ਤੇਵੇਂ ਦਾਤ ਵਲਾ ਤੇਵੇਂ ਲੱਗ ਲੈ ਬਲੇਸਰ ਚਾਹੀਦਾ ਮੈਨੂੰ ਹੂੰ ਹੂੰ ਤੇ ਨੂੰ ਪੈਰਾ ਨਹੀਂ ਲੈ ਰਿਹਾ ਪੈਰਾ ਨਹੀਂ ਆਹ ਆਟਾ ਘਲਾ ਲੈ ਪੈਰਾ ਨਹੀਂ ਆਉਂ ਲੈ ਲੈ ਦੇ ਪੰਦੀਨਾ ਚਲ ਠੀਕ ਆ ਹਾਂ ਤੁਸੀਂ ਐਤੋਂ ਪਾਲਾ ਮੇਰੀ ਘਰੋਂ ਤਾਂ ਮੰਗੀ ਜਾਵਾਂਗੇ ਫੇਚ ਲੈ ਕੇ ਦਊਂਗਾ ਮੇਰੇ ਨਾਲ ਜਾਣਾ ਤਾਂ ਆਪੇ ਸਹਾਨ ਕਰਨੀਆਂ ਉਹ ਮੈਂ ਤੇਰੇ ਮਾਤਾ ਦੇ ਨੀਂ ਬਿਓ ਕੋਲ ਤੜੇ ਤਰਸਦਾ ਹੋਇ ਜਦਿਆ ਹੋਇ ਜਿਹੜਾ ਪਰੇ ਨੀ ਨਹੀਂ ਨਹੀਂ ਕੁਡੇ ਤੋਮ ਕਿੱਸੇ ਦਾ ਕੋਈ ਨਾ ਕੋਈ ਪੱਜ ਘਟ ਪਾਇਏ ਨਹੀਂ ਨਹੀਂ ਤੁਸੀਂ ਆਪ ਹੀ ਆ ਜੇ ਉਹ ਦਿਨ ਮੈਨੂੰ ਜਿੱਦਾਂ ਫੇ ਇੱਕ ਮੇਲੇ ਮੂਲੇ ਤੇ ਕਿਤੇ ਹੈ ਨਾ ਜਿਹੜਾ ਮਰਜ਼ੀ ਕੰਦਰ ਦੀਆਂ ਲੈਟਰਬਾਸ ਮੈਨ ਪਾਇਲ ਚਾਹੀਦੀ ਆ ਚਾ ਠੀਕ ਆ ਮੇਰੀ ਮੇਰੀ ਗੱਲ ਸੁਣਾ ਹਾਂ ਮੈਂ ਇੱਕ ਗੱਲ ਹੋ ਰਿਹਾ ਹਾਂ ਹਾਂ ਦੱਸੋ ਦੱਸਿਓ ਨਾ ਕਿ ਸੇ ਦਾ ਨਹੀਂ ਨਹੀਂ ਦੱਸੋ ਨਹੀਂ ਦੱਸੋ ਬਸ ਕੋੜੀ ਕਰਦੇ ਸੀ ਕੁਛ ਨਹੀਂ ਸੈਮੋ ਪਾ ਲਈ ਹੁਣ ਗੱਲਾਂ ਕਾਲੀਆਂ ਹੋਇਆ ਹਾਂ ਕੀ ਹੋਇਆ ਜੋ ਬਾਤ ਤੇ ਮੇਰੇ ਹੰਦੇ ਲਖਾਛੋ いや ਨਹੀਂ ਨਹੀਂ ਦੱਸ ਤੂੰ ਕਿਹੜੀ ਗੱਲ ਕਹਿੰਦੇ ਇੱਕ ਗੱਲ ਹੋ ਰਿਹਾ ਮੇਰੀ ਹੂੰ ਮੈਂ ਹੋਰ ਕਿਹੜੀ ਗੱਲ ਦੱਸਾਂ ਬਸ ਤੁਹਾਨੂੰ ਨਹੀਂ ਕਿਸੇ ਕੋਈ ਦੱਸ ਸਕੀ ਹਾਂ ਨਾਲੇ ਕਿ એમ ਵੀ ਇੱਕ ਗੰਦੀ ਗੱਲ ਹੋ ਰਿਹਾ ਨਹੀਂ ਮੈਂ ਤਾਂ ਇਹੀ ਕਹਿਣਾ ਸੀ ਮੈਂ ਕਿਸੇ ਨੂੰ ਦੱਸਿਆ ਨਾ ਪਰ ਦੂਰ ਤੋਂ ਮੈਨੂੰ ਫੋਨ ਕੀਤਾ ਸੀ ਨਹੀਂ ਨਹੀਂ ਮੈਂ ਕੱਲੀ ਦੱਸਣਾ ਬਸ ਆਪਣੀ ਆਪਣਾ ਪਿਆਰ ਇੱਦੇ ਹੋਣਾ ਚਾਹੀਦਾ ਜਿੱਦਾਂ ਬੱਟੀ ਤੁਰਣਾ ਰਹਿੰਦੇ ਇੱਦੇ ਹੋਣਾ ਚਾਹੀਦਾ ਭੈਣ ਵੀ ਆਇਆ ਥੋੜੀ ਵਾਟ ਯੂ ਨੋ ਬਣਿਆ ਜਾਈਏ ਫੇ ਨਿਕਲ ਜਾਈਏ ਕਰੋ ਨਿਕਲ ਜਾਈਏ ਕਰੋ ਹਾਂ ਆਹੋ ਮੈਂ ਨਿਕਲ ਜਾਈਏ ਨਾ ਕਿਹੜੀ ਗੱਲ ਕੀਤੀ ਆਪਾਂ ਖੜ ਗਿਆ ਕਰਾਂਗੇ ਲੋਕਾਂ ਨੂੰ ਪਤਾ ਲੱਗੇ ਵਿਆਹ ਕੀਤਾ ਹੈ ਭੈਣ ਵੀ ਆਇਆ ਆਪਾਂ ਬਾਤੇ ਬਾਜੀ ਰਲ ਵਿਆਹ ਫਿਰਵਾਮਾਂ ਦੇ ਵੇ ਵਾਦੀ ਗੱਦੀ ਨਹੀਂ ਹੋਣਾ ਏਦਾਂ ਮੈਂ ਤਾਂ ਨਿਕਲ ਚੰਡੀਗੜ੍ਹੋਂ ਉਹਨੂੰ ਨਿਕਲੇ ਜਾਂਦੀ ਆ। ਨਹੀਂ ਇਹ ਜੀ ਇਹ ਤਾਂ ਨਹੀਂ ਆਪਾਂ ਬਦਨਾਮ ਨਹੀਂ ਹੋਣਾ ਹੈਗਾ ਪਰ ਪਰਦੇਸ਼ਿਕ ਮਾਰਨ ਦਾ ਕਿਉਂ ਨਾ ਪਾਵੇ ਤੇ ਬਿਆਲ ਲੋਕਰ ਦੇ ਸਾਹਮਣੇ ਕਰਾਉਣਾ ਹੈ। ਫੈਂ ਵੀ ਆ ਗਿਆ। ਲਗੜ ਮਾਰਨੇ। ਤੇ ਕਾਨੂੰਨ ਮਰੋਣੇ ਲਿਓ। ਹਾਂ। ਐਕੋ ਤੁਸੀਂ ਕੱਲੇ ਹੋ। ਕੱਲਾ ਹੀ ਆ ਮੈਂ ਹੁਣ। ਇੱਕ ਮੈਂ ਮੇਰੀ ਗਲਤ ਨੂੰ। ਹੂੰ ਹੂੰ। ਤੇ ਰਾਤ ਨੂੰ ਕੱਲੇ ਸਾਂ ਨਹੀਂ ਤੈਨੂੰ ਕਿਸੇ ਨਾਲ। ਕੱਲਾ ਹੀ ਸੌਣਾ ਮੈਂ ਕਹਿੰਦੇ ਨਾ ਸੌਣਾ। ਕੋਠੇ ਤੇ ਸਨੇ ਕੋਠੇ ਤੇ ਕੋਠੇ ਤੇ ਆਏ ਰੱਬਾ ਮੈਂ ਮਰ ਜੰਮੂ ਹੂੰ ਇਹ ਇੱਕ ਦਿਨ ਤੋਂ ਤਾਂ ਕੀ ਵੇ ਮੈਨੂੰ ਸੁਪਨਾ ਆਇਆ ਹਾਂ ਹਾਂ ਆਪਾਂ ਰਤੀ ਦਾ ਨਾਂ ਆਪਾਂ ਨਿਆਹ ਹੁੰਦਾ ਹੈ ਹਮਮ ਹਲੋ ਹਾਂ ਦੱਸੋ ਬਾਦ ਵਿੱਚ ਤੁਹਾਡੀ ਹੁੰਦੀ ਹੈ ਨਾ ਦੱਸ ਪਾਸ ਮੈਂ ਕਿਹਾ ਮੈਂ ਤਾਂ ਆਪਾਂ ਵਿਆਹ ਹੁੰਦਾ ਆਪਣਾ ਹਾਂ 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 ਆਪਾਂ ਜੀ ਤਾਂ ਬਾਕੀ ਪੁਰਾਣੇ ਹੁੰਦੇ ਆ ਹਾਂ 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 ਤੇ ਆਪਾਂ ਕੋਠੇ ਤੇ ਰਹਿੰਦੇ ਹੁੰਦੇ ਆ ਹਾਂ ਹਾਂ ਮੇਰੀ ਮਿੱਤਰੀ ਆ ਕਿਦਣ ਵਾਲਾ ਕੰਮ ਕਰ ਕਾ ਵੀ ਜਾਂਦਾ ਹੁੰਦਾ ਹੈ ਅੱਛਾ ਤੇ ਮੈਨੂੰ ਪਰਾਂ ਦੀ ਜੁਨੀਆ ਹਾਂ ਹਾਂ ਮੈਂ ਸਾਹ ਕੁਛ ਘਾਦਾ ਕੰਮ ਕਰਕੇ ਤੁਹਾਡੇ ਕੋਲ ਆਉਣਾ ਪਹਿਲਾਂ ਮੇਰੀ ਗੱਲ ਸੁਣ ਮੈਂ ਤਾਂ ਰੱਬ ਨੂੰ ਮੈਨਣਾ ਸ਼ੁਰੂ ਰਿਆ ਰਾਤ ਨੂੰ ਜਦੋਂ ਮਾਦੀ ਜਦੋਂ ਮਾਦੀ ਟਾਈਮ ਦੇ ਦੇ ਮੈਨੂੰ ਹਾਂ ਹਾਂ ਲਾਸਤ ਰਾਤ ਨੂੰ ਜਰੂਰ ਤੈਨੂੰ ਮੈਨਣਾ ਤੇ ਕੀ ਅੰਮਤਾ ਤੇ ਕੋਈ ਨਹੀਂ ਮੈਂ ਆ ਜਾਊਂਗਾ ਸਾਡੇ ਲੈ ਤਾਂ ਰੱਬ ਆਖਿਦੈ ਮੈਨੂੰ ਮੈਨੂੰ ਮਾਰ। ਅਬ ਉਹ ਨੂੰ ਵੀ ਇਹ ਸਾਰੀ ਰਾਤ ਨਹੀਂ ਸੌਂਦੀ। ਨੀਂਦ ਦੇ ਗੋਲੀਆਂ ਦੇ ਕੇ। ਨਹੀਂ ਨਹੀਂ ਯਾਰ ਇਦਾਂ ਨਹੀਂ। ਹਾਂ। ਮੈਂ ਬਾਹਰ ਬਾਹਰ ਤੇ ਮੇਰਾ ਮਜ਼ਾ ਹੀ ਉਡਾ ਦਿੱਤਾ ਨਹੀਂ। ਨਹੀਂ ਨਹੀਂ ਤੂੰ ਬਾਹਰ। ਬਾਹਰ ਕੇ ਮੇਰੇ ਘਰ ਸੌਣਾ ਤੂੰ ਠੀਕ ਹੈ। ਹਾਂ ਹਾਂ। ਮੈਂ ਤਾਂ ਪਰ ਵੀ ਠੀਜਣ ਵਾਲਾ ਕਰਤਾ ਹੁੰਦਾ ਨਹੀਂ ਕਰਦੀ। ਹਾਂ ਹਾਂ। ਤੇ ਅੱਪਾ ਮੈਨੂੰ ਕਰਾਉਣੀ ਹੰਨੀ ਆ। ਹਾਂ ਹਾਂ। ਤੇ ਅੱਪਾ ਤੂੰ ਉਸ ਵੇਲੇ ਰੋਟੀ ਪਾਣੀ ਖਾਈ ਤਾ ਆਪਣੀ ਦਿਆ। ਹਾਂ ਹਾਂ। ਮੇਰੇ ਕੋਲ ਤਾਂ ਉਹ ਨਹੀਂ। ਹਾਂ ਲੋਕਾਂ ਦੇ ਕਰਨ ਦੇ ਕਰਨ ਦੇ ਅੱਪ ਕਰਕੇ ਰੈਸਟ ਹੋ ਜਾਈ। ਅੱਛਾ ਤੇਂ ਦੀ ਆਇਆ ਕੰਮ ਹੋਰ ਇੱਕ ਆਦਮੀ ਆ ਤੈਨੂੰ ਪਤਾ ਤਾਂ ਆਪਣੀ ਕੀ ਕਰਦੇ ਹੁੰਦੇ ਹਾਂ? ਹਾਂ ਕੀ ਕਰਦੇ ਹੁੰਦੇ ਆ? ਵਰਤੀ ਕਰਨ ਕੀ ਕਰਦੇ ਹੁੰਦੇ ਆ? ਇਹਨੂੰ ਵੀ ਪਤਾ ਤੁਹਾਨੂੰ ਪਤਾ ਆਪਾਂ ਕੱਲ ਲਵਾਂਗੇ ਜੋ ਕਹਿੰਦੇ ਕਰਦੇ ਹੁੰਦੇ ਆ ਕੀ ਕੱਲ ਨੇ? ਇਹਦਾ ਕਿਸੇ ਨਾਲ ਨਹੀਂ ਹਾਂ ਕੀ ਕਰਾਂ? ਕਹੂੰਗੀ तो ਕਰਾਂਗੇ तू टैक्स ਦਾ ਇਹਨੇ ਕਰਾਂਗੇ ਮੇਰੇ ਮੰਮੀ ਜਿੱਦਣ ਜਿੱਦਣ ਵੱਢ ਜਾਗੇ ਕਰਾਂਗੇ ਚਲ ਠੀਕ ਹੈ ਚਲ ਚਲ ਚੰਗਾਈ ਲਾ ਲਈ ਆਏ ਹੋਏ ਫਟਣ ਲੱਗੀ ਆਹ ਹੋਰ ਕੱਟਣ ਲੱਗਾ ਮੈਂ ਹਾਂਜੀ ਕੱਟੇ ਹੋਣਾ ਜੀ ਗੱਲ ਹੈ ਇਹ ਤੁਸੀਂ ਕੰਪਟੇ ਨਹੀਂ ਮੈਂ ਕੰਪਟੇ ਹਾਂ ਹੁਣ ਚੱਲ ਮੈਨੂੰ ਫੋਨ ਆਉਂਦਾ ਬੈਤ ਦੂਜਾ ਬਾਏ ਚਲ ਬਾਏ ਆਈ ਲਵ ਯੂ ਇੱਕ ਮਿੰਟ ਹਾਂ